ਅਮਰੀਕਾ ਦੇ ਵਿੱਚ ਇੱਕ ਪਿਓ ਧੀ ਦਾ ਗੋਰੇ ਦੇ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਦੀ ਜੇ ਤੁਹਾਨੂੰ ਅਸੀਂ ਕਾਰਨ ਦੱਸਾਂਗੇ, ਕਤਲ ਕਿਉਂ ਕੀਤਾ ਗਿਆ ਸੀਗਾ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਪਿਓ ਧੀ ਪਿਛਲੇ 7 ਸਾਲ ਤੋਂ ਅਮਰੀਕਾ ਦੇ Virginia ਦੇ ਵਿੱਚ ਸ਼ਰਾਬ ਦਾ ਸਟੋਰ ਚਲਾ ਰਹੇ ਸੀਗੇ ਤੇ ਜਿਵੇਂ ਸਾਰੀ ਰਾਤ ਹੁਣ ਸ਼ਰਾਬ ਦਾ ਸਟੋਰ ਬੰਦ ਸੀ, ਸਵੇਰੇ ਆ ਕੇ ਜੇ ਆਪਾਂ ਦੁਕਾਨਾਂ ਖੋਲ੍ਹਦੇ ਹਾਂ, ਉਹਨਾਂ ਨੇ ਵੀ ਉਵੇਂ ਆ ਕੇ ਸੇਮ ਸਵੇਰੇ ਸ਼ਰਾਬ ਦਾ ਜਦੋਂ ਸਟੋਰ ਖੋਲ੍ਹਿਆ ਤੇ ਜਿਹੜਾ ਗੋਰਾ ਸੀ ਪਹਿਲਾਂ ਹੀ ਉੱਥੇ ਬੈਠਾ ਹੋਇਆ ਸੀ। ਦਰਅਸਲ ਉਹ ਪੂਰੀ ਰਾਤ ਉਹਨਾਂ ਦੀ ਉੱਥੇ ਵੇਟ ਕਰ ਰਿਹਾ ਸੀ ਕਿ ਕਦੋਂ ਸਵੇਰੇ ਆਣਗੇ ਤੇ ਮੈਂ ਉਹਨਾਂ ਨੂੰ ਸ਼ੂਟ ਕਰਾਂਗਾ। ਜਦੋਂ ਉਹ ਪਿਓ ਧੀ ਸਵੇਰੇ ਉੱਥੇ ਪਹੁੰਚੇ ਆਪਣਾ ਸਟੋਰ ਖੋਲ੍ਹਣ ਵਾਸਤੇ ਤੇ ਗੋਰੇ ਨੇ ਪੁੱਛਿਆ ਕਿ ਸਾਰੀ ਰਾਤ ਤੁਹਾਡਾ ਸਟੋਰ ਕਿਉਂ ਬੰਦ ਸੀ? ਬਸ ਇੰਨਾ ਪੁੱਛਦਿਆਂ ਸਾਰ ਹੀ ਉਹਨੇ ਨਾਲ ਦੀ ਨਾਲ ਉਹਨਾਂ ਨੂੰ ਸ਼ੂਟ ਕਰ ਦਿੱਤਾ, ਨਾਲ ਦੀ ਨਾਲ ਹੀ ਗੋਲੀ ਮਾਰ ਦਿੱਤੀ। ਸੋ ਮੌਕੇ ਤੇ ਹੀ ਉਸ ਪਿਓ ਧੀ ਦੀ ਮੌਤ ਹੋ ਗਈ ਹੈ। ਸੋ ਇਸ ਖਬਰ ਤੋਂ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੀ ਮਾਨਸਿਕਤਾ ਕਿੱਥੋਂ ਤੱਕ ਗਿਰ ਚੁੱਕੀ ਹੈ। ਇਸ ਗੋਰੇ ਨੇ ਛੋਟੇ ਜਿਹੇ ਕਾਰਨ ਦੇ ਪਿੱਛੇ ਹੀ ਇਸ ਪਿਓ ਧੀ ਤੇ ਗੋਲੀ ਚਲਾ ਦਿੱਤੀ। ਸੋ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਪਿਓ ਧੀ ਪਿਛਲੇ 7 ਸਾਲ ਤੋਂ ਅਮਰੀਕਾ ਦੇ ਵਿੱਚ ਆਪਣਾ ਸ਼ਰਾਬ ਦਾ ਸਟੋਰ ਚਲਾ ਰਹੇ ਸੀਗੇ। ਸੋ ਮ੍ਰਿਤਕ ਦੀ ਜੋ ਪਹਿਚਾਣ ਹੋਈ ਹੈ 54 ਸਾਲਾ ਪ੍ਰਦੀਪ ਪਟੇਲ ਤੇ ਉਹਨਾਂ ਦੀ ਧੀ ਉਰਮੀ ਬੇਨ ਜੋ 24 ਸਾਲ ਦੀ ਸੀ। ਸੋ ਇਹ ਘਟਨਾ ਜਦੋਂ ਵਾਪਰੀ ਸੀਗੀ ਅਮਰੀਕਾ ਦੇ Virginia ਦੇ ਵਿੱਚ ਤੇ ਸਵੇਰ ਦਾ ਸਮਾਂ Virginia ਦਾ 5:30 ਵਜੇ ਦਾ ਸੀ। ਸੋ ਪੁਲਿਸ ਨੂੰ ਜਦੋਂ ਵੀ ਇਸ ਘਟਨਾ ਦਾ ਪਤਾ ਲੱਗਾ ਤੇ ਪੁਲਿਸ ਨੇ ਘਟਨਾ ਤੋਂ 2 ਘੰਟੇ ਬਾਅਦ ਹੀ ਉਸ ਆਰੋਪੀ ਨੂੰ, ਉਸ ਗੋਰੇ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਅਮਰੀਕਾ ਪੁਲਿਸ ਨੇ ਇਸ ਆਰੋਪੀ ਦੀ ਜੋ ਪਹਿਚਾਣ ਦੱਸੀ ਹੈ, ਇਹ 44 ਸਾਲ ਦਾ ਜਾਰਜ ਫਰੇਜੀਅਰ ਸੀ। ਇਸ ਦਾ ਨਾਮ ਸੀ ਜਾਰਜ ਫਰੇਜ਼ੀਅਰ। ਸੋ ਇਸ ਆਰੋਪੀ ਦੇ ਉੱਤੇ ਪੁਲਿਸ ਵੱਲੋਂ ਫਰਸਟ ਡਿਗਰੀ ਜੋ ਮਰਡਰ ਦਾ ਚਾਰਜ ਆ ਲਗਾ ਦਿੱਤਾ ਗਿਆ। ਸੋ ਇਸ ਦੇ ਵਿੱਚ ਜੇ ਆਪਾਂ ਫਰਸਟ ਡਿਗਰੀ ਦੀ ਗੱਲ ਕਰੀਏ ਤੇ ਕਿਸੇ ਨੂੰ ਸ਼ੂਟ ਕਰਨਾ, ਕਿਸੇ ਤੇ ਗੋਲੀ ਮਾਰਨਾ ਜਾਂ ਫਿਰ ਕਹਿ ਸਕਦੇ ਹਾਂ ਕਿ ਆਪਣੇ ਕੋਲ ਵੈਪਨ ਰੱਖਣਾ, ਬੰਦੂਕ ਰੱਖਣਾ, ਇਸ ਚੀਜ਼ ਦੇ ਵੀ ਆਰੋਪ ਲੱਗੇ ਹਨ।
मेरा भतीजा अमेरिका विजिटर वीजा लेके गया था। कालिया अमेरिका के निवासी थे, वो स्टोर, उसको स्टोर में वो घुसकर को गोली मार दी।
ਅਮਰੀਕਾ ਦੇ ਵਿੱਚ ਇੱਕ ਪਿਓ ਧੀ ਦਾ ਗੋਰੇ ਦੇ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਦੀ ਜੇ ਤੁਹਾਨੂੰ ਅਸੀਂ ਕਾਰਨ ਦੱਸਾਂਗੇ, ਕਤਲ ਕਿਉਂ ਕੀਤਾ ਗਿਆ ਸੀਗਾ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਪਿਓ ਧੀ ਪਿਛਲੇ 7 ਸਾਲ ਤੋਂ ਅਮਰੀਕਾ ਦੇ Virginia ਦੇ ਵਿੱਚ ਸ਼ਰਾਬ ਦਾ ਸਟੋਰ ਚਲਾ ਰਹੇ ਸੀਗੇ ਤੇ ਜਿਵੇਂ ਸਾਰੀ ਰਾਤ ਹੁਣ ਸ਼ਰਾਬ ਦਾ ਸਟੋਰ ਬੰਦ ਸੀ, ਸਵੇਰੇ ਆ ਕੇ ਜੇ ਆਪਾਂ ਦੁਕਾਨਾਂ ਖੋਲ੍ਹਦੇ ਹਾਂ, ਉਹਨਾਂ ਨੇ ਵੀ ਉਵੇਂ ਆ ਕੇ ਸੇਮ ਸਵੇਰੇ ਸ਼ਰਾਬ ਦਾ ਜਦੋਂ ਸਟੋਰ ਖੋਲ੍ਹਿਆ ਤੇ ਜਿਹੜਾ ਗੋਰਾ ਸੀ ਪਹਿਲਾਂ ਹੀ ਉੱਥੇ ਬੈਠਾ ਹੋਇਆ ਸੀ। ਦਰਅਸਲ ਉਹ ਪੂਰੀ ਰਾਤ ਉਹਨਾਂ ਦੀ ਉੱਥੇ ਵੇਟ ਕਰ ਰਿਹਾ ਸੀ ਕਿ ਕਦੋਂ ਸਵੇਰੇ ਆਣਗੇ ਤੇ ਮੈਂ ਉਹਨਾਂ ਨੂੰ ਸ਼ੂਟ ਕਰਾਂਗਾ। ਜਦੋਂ ਉਹ ਪਿਓ ਧੀ ਸਵੇਰੇ ਉੱਥੇ ਪਹੁੰਚੇ ਆਪਣਾ ਸਟੋਰ ਖੋਲ੍ਹਣ ਵਾਸਤੇ ਤੇ ਗੋਰੇ ਨੇ ਪੁੱਛਿਆ ਕਿ ਸਾਰੀ ਰਾਤ ਤੁਹਾਡਾ ਸਟੋਰ ਕਿਉਂ ਬੰਦ ਸੀ? ਬਸ ਇੰਨਾ ਪੁੱਛਦਿਆਂ ਸਾਰ ਹੀ ਉਹਨੇ ਨਾਲ ਦੀ ਨਾਲ ਉਹਨਾਂ ਨੂੰ ਸ਼ੂਟ ਕਰ ਦਿੱਤਾ, ਨਾਲ ਦੀ ਨਾਲ ਹੀ ਗੋਲੀ ਮਾਰ ਦਿੱਤੀ। ਸੋ ਮੌਕੇ ਤੇ ਹੀ ਉਸ ਪਿਓ ਧੀ ਦੀ ਮੌਤ ਹੋ ਗਈ ਹੈ। ਸੋ ਇਸ ਖਬਰ ਤੋਂ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੀ ਮਾਨਸਿਕਤਾ ਕਿੱਥੋਂ ਤੱਕ ਗਿਰ ਚੁੱਕੀ ਹੈ। ਇਸ ਗੋਰੇ ਨੇ ਛੋਟੇ ਜਿਹੇ ਕਾਰਨ ਦੇ ਪਿੱਛੇ ਹੀ ਇਸ ਪਿਓ ਧੀ ਤੇ ਗੋਲੀ ਚਲਾ ਦਿੱਤੀ। ਸੋ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਪਿਓ ਧੀ ਪਿਛਲੇ 7 ਸਾਲ ਤੋਂ ਅਮਰੀਕਾ ਦੇ ਵਿੱਚ ਆਪਣਾ ਸ਼ਰਾਬ ਦਾ ਸਟੋਰ ਚਲਾ ਰਹੇ ਸੀਗੇ। ਸੋ ਮ੍ਰਿਤਕ ਦੀ ਜੋ ਪਹਿਚਾਣ ਹੋਈ ਹੈ 54 ਸਾਲਾ ਪ੍ਰਦੀਪ ਪਟੇਲ ਤੇ ਉਹਨਾਂ ਦੀ ਧੀ ਉਰਮੀ ਬੇਨ ਜੋ 24 ਸਾਲ ਦੀ ਸੀ। ਸੋ ਇਹ ਘਟਨਾ ਜਦੋਂ ਵਾਪਰੀ ਸੀਗੀ ਅਮਰੀਕਾ ਦੇ Virginia ਦੇ ਵਿੱਚ ਤੇ ਸਵੇਰ ਦਾ ਸਮਾਂ Virginia ਦਾ 5:30 ਵਜੇ ਦਾ ਸੀ।
ਸੋ ਪੁਲਿਸ ਨੂੰ ਜਦੋਂ ਵੀ ਇਸ ਘਟਨਾ ਦਾ ਪਤਾ ਲੱਗਾ ਤੇ ਪੁਲਿਸ ਨੇ ਘਟਨਾ ਤੋਂ 2 ਘੰਟੇ ਬਾਅਦ ਹੀ ਉਸ ਆਰੋਪੀ ਨੂੰ, ਉਸ ਗੋਰੇ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਅਮਰੀਕਾ ਪੁਲਿਸ ਨੇ ਇਸ ਆਰੋਪੀ ਦੀ ਜੋ ਪਹਿਚਾਣ ਦੱਸੀ ਹੈ, ਇਹ 44 ਸਾਲ ਦਾ ਜਾਰਜ ਫਰੇਜੀਅਰ ਸੀ। ਇਸ ਦਾ ਨਾਮ ਸੀ ਜਾਰਜ ਫਰੇਜੀਅਰ। ਸੋ ਇਸ ਆਰੋਪੀ ਦੇ ਉੱਤੇ ਪੁਲਿਸ ਵੱਲੋਂ ਫਰਸਟ ਡਿਗਰੀ ਜੋ ਮਰਡਰ ਦਾ ਚਾਰਜ ਦਾ ਲਗਾ ਦਿੱਤਾ ਗਿਆ। ਸੋ ਇਸ ਦੇ ਵਿੱਚ ਜੇ ਆਪਾਂ ਫਰਸਟ ਡਿਗਰੀ ਦੀ ਗੱਲ ਕਰੀਏ ਤੇ ਕਿਸੇ ਨੂੰ ਸ਼ੂਟ ਕਰਨਾ, ਕਿਸੇ ਤੇ ਗੋਲੀ ਮਾਰਨਾ ਜਾਂ ਫਿਰ ਕਹਿ ਸਕਦੇ ਹਾਂ ਕਿ ਆਪਣੇ ਆਪਣੇ ਕੋਲ ਵੈਪਨ ਰੱਖਣਾ, ਬੰਦੂਕ ਰੱਖਣਾ, ਇਸ ਚੀਜ਼ ਦੇ ਵੀ ਆਰੋਪ ਲੱਗੇ ਹਨ।